ਆਹ ਦੇਖ ਲਓ, ਛੋਟੀ ਜਿਹੀ ਗਲਤੀ ਨੇ ਲੈ ਲਈ ਬੱਚੇ ਦੀ ਜਾਨ। ਉਹਦਾ ਡੈਡੀ ਆਇਆ ਸੀ ਸਪਰੇਅ ਕਰਨ ਵਾਸਤੇ ਤੇ ਉਹਨੂੰ ਪਤਾ ਨਹੀਂ ਲੱਗਿਆ ਕਦੋਂ ਉਹਦਾ ਬੱਚਾ ਦਵਾਈ ਪੀ ਗਿਆ। ਆਓ ਦਿਖਾਉਣਾ ਤੁਹਾਨੂੰ ਪੂਰੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਦਾ ਪਿਓ ਬੇਲਾਂ ਜਿਹੀਆਂ ਬੰਨ੍ਹ ਰਿਹਾ ਉੱਪਰ ਸਾਈਡ ਤੇ, ਤੇ ਇੱਧਰ ਬੱਚਾ ਆ ਗਿਆ। ਆਹ ਦੇਖੀ ਜਾਏ ਹੁਣ ਕੀ ਕਰੂਗਾ। ਸਾਰਿਆਂ ਰਿਸ਼ਤੇਦਾਰੀਆਂ ਵਿੱਚ ਸ਼ੇਅਰ ਕਰੋ, ਆਪਣੇ ਫਰੈਂਡਾਂ ਨੂੰ ਸ਼ੇਅਰ ਕਰੋ। ਆਹ ਦੇਖ ਲਓ, ਦੇਖੋ ਹੁਣ ਧਿਆਨ ਰੱਖਿਓ ਬੱਚਾ ਕੀ ਕਰੂਗਾ। ਉਹ ਲੈ, ਪੀ ਗਿਆ ਦਵਾਈ। ਸਪਰੇਅ ਵਾਲੇ ਪੰਪ ਵਿੱਚ ਪਾਉਣ ਵਾਸਤੇ ਦਵਾਈ ਰੱਖੀ ਹੋਈ ਸੀ ਉਹਦੇ 'ਚ, ਸੀਸੀ 'ਚ। ਆਹ ਦੇਖਿਓ, ਬੱਚੇ ਨੇ ਤਾਂ ਕੋਈ ਖਾਣ ਵਾਲੀ ਚੀਜ਼ ਸਮਝ ਕੇ ਪੀ ਲੈਣੀ ਆ, ਖਾ ਲੈਣੀ ਆ, ਹਨਾ, ਉਹਨੂੰ ਕੀ ਪਤਾ। ਦੇਖਿਆ ਹੁਣ, ਉਹ ਪੀ ਗਿਆ, ਦੇਖੋ। ਉਹਨੂੰ ਕੁਛ ਨਹੀਂ ਪਤਾ, ਉਹਦੇ ਪਿਓ ਨੂੰ, ਕਿ ਇੱਧਰ ਕੀ ਹੋ ਰਿਹਾ, ਕੀ ਨਾ। ਉਹ ਆਪਣਾ ਆਪਦੇ ਕੰਮ ਵਿੱਚ ਮਸਤ ਹੈ। ਇਹ ਇੱਧਰ ਗੱਪ ਗੱਪ ਕਰਕੇ ਪੀ ਗਿਆ। ਆਹ ਦੇਖ ਸਕਦੇ ਹੋ, ਸਾਰੀ ਖਾਲੀ ਕਰ ਰਿਹਾ ਸੀਸੀ, ਸਾਰੀ ਕਰਤੀ ਖਾਲੀ। ਉਹ ਦੇਖੋ, ਕਰਤੀ ਖਾਲੀ। ਆਹ ਲੈ, ਸੀਸੀ ਪੀ ਗਿਆ ਸਾਰੀ, ਸੈੱਟ ਦੀ ਸੀਸੀ। ਹੁਣ ਦੇਖਿਓ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸੋ ਆਪਣੇ ਆਪਣੇ ਬੱਚਿਆਂ ਦਾ ਭਲਾ ਹੋ ਸਕਦਾ। ਉਹ ਗਿਰ ਗਿਆ, ਉਹ ਦੇਖੋ। ਲੈ ਬਾਈ, ਉਹਨੂੰ ਹਜੇ ਤੱਕ ਵੀ ਕੁਝ ਨਹੀਂ ਪਤਾ ਲੱਗਿਆ। ਹੁਣ ਉਹ ਬੰਨ੍ਹ ਕੇ ਹੁਣ ਸ਼ਾਇਦ ਇੱਧਰ ਆਊਗਾ ਉਹ। ਇਹ ਉਹ ਆਇਆ ਇੱਧਰ ਨੂੰ। ਹਜੇ ਇਹਨੂੰ ਪਤਾ ਨਹੀਂ ਕਿ ਇੱਧਰ ਕੁਝ ਹੋਇਆ। ਇਹ ਹੁਣ ਲੱਗਿਆ ਪਤਾ। ਉਹ ਦੇਖ, ਇਹ ਲੈ ਬਾਈ, ਹੁਣ ਦੇਖੀ ਇਹਨੇ ਸੀਸੀ, ਕਿ ਸੀਸੀ ਪੀ ਗਿਆ ਤਾਂ ਦਵਾਈ ਵਾਲੀ। ਆਹ ਦੇਖ ਲਓ, ਹੁਣ ਰੋਊਗਾ ਕਰਮਾਂ ਨੂੰ। ਦੇਖ ਲਓ, ਇਹਨੂੰ ਜਮਾਂ ਹੀ ਪਤਾ ਨਹੀਂ ਲੱਗਿਆ ਕਿ ਮੇਰੇ ਮੁੰਡੇ ਨੇ ਜ਼ਹਿਰ ਪੀ ਲਈ, ਦਵਾਈ ਪੀ ਲਈ। ਆਹ ਦੇਖੋ, ਦੇਖੋ, ਇਹਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਕਿ ਮੇਰੇ ਮੁੰਡੇ ਨੇ ਦਵਾਈ ਪੀ ਲਈ। ਪੀਣ ਤੋਂ ਬਾਅਦ ਉਹ ਗਿਰ ਗਿਆ, ਉੱਧਰੋਂ ਆਪਣਾ ਕੰਮ ਨਿਪਟਾ ਕੇ ਇੱਧਰ ਆਇਆ, ਫਿਰ ਇਹਨੂੰ ਪਤਾ ਲੱਗਿਆ। ਹੁਣ ਦੇਖੋ ਕਿਵੇਂ ਭੱਜੇ ਫਿਰਦੇ ਨੇ। ਹੁਣ ਆਹ ਹੋਰ ਵੀ ਆ ਗਏ ਦੋ ਤਿੰਨ ਮੁੰਡੇ, ਉਹਨਾਂ ਦੇ ਘਰ ਦੇ ਹੀ ਹੋਣੇ ਭਾਵੇਂ। ਦੇਖੋ, ਉਹਨੂੰ ਲਟਾ ਲਿਆ, ਗੋਦੀ 'ਚ ਲਟਾ ਕੇ ਉਹਦੇ ਮੂੰਹ 'ਚ ਪਾਣੀ ਪਾ ਰਹੇ ਨੇ, ਪਤਾ ਨਹੀਂ ਸਿਰ 'ਚ ਪਾਣੀ ਪਾ ਰਹੇ ਨੇ। ਦੇਖੋ ਜੀ, ਪਹਿਲਾਂ ਹੀ ਮਾੜਾ ਜਿਹਾ ਦੇਖ ਲੈਂਦਾ, ਥੋੜ੍ਹਾ ਜਿਹਾ ਵਧੀਆ ਰਹਿੰਦਾ। ਉਹ ਦੇਖੋ ਹੁਣ ਕਿਵੇਂ ਕਰ ਰਿਹਾ। ਪਤਾ ਲੱਗ ਗਿਆ ਇਹਨਾਂ ਨੂੰ ਵੀ ਹੁਣ ਕੰਮ ਔਖਾ ਹੈ। ਦੇਖੋ, ਛੋਟੀ ਜਿਹੀ ਗਲਤੀ ਕਰਕੇ ਬੱਚੇ ਦੀ ਜਾਨ ਜਾ ਸਕਦੀ ਹੈ, ਦੇਖ ਸਕਦੇ ਹੋ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਬਸ ਆਪਣੇ ਬੱਚਿਆਂ ਦਾ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਯਾਰ ਬਸ।
ਹੁਣ ਗੋਦੀ ਚੱਕ ਲਿਆ ਉਹਨੇ, ਉਹ ਸਿਰ ਦੇ ਉੱਪਰ ਲਟਾ ਰਿਹਾ, ਦੇਖ ਵੀ ਕਿਵੇਂ ਨਾ ਕਿਵੇਂ ਜ਼ਹਿਰ ਉਹਦੀ ਬਾਹਰ ਆ ਜੇ, ਹਨਾ, ਜਿਹੜੀ ਪੀਤੀ ਹੈ ਦਵਾਈ, ਸਪਰੇਅ ਵਾਲੀ ਦਵਾਈ ਸੀ। ਦੇਖ ਸਕਦੇ ਹੋ, ਇੰਨਾ ਦੇਖ ਸਕਦੇ ਹੋ ਕਿ ਆਪਣੇ ਬੱਚਿਆਂ ਦਾ ਆਪਾਂ ਧਿਆਨ ਰੱਖੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।